ਜੈ ਮਾਤਾ ਦੀ, ਸਤਿ ਸ਼੍ਰੀ ਅਕਾਲ, ਹਰ ਹਰ ਮਹਾਦੇਵ। ਮੈਂ hanish Sharma, ਪੰਜਾਬ ਦਾ ਇੱਕ ਸਾਧਾਰਨ ਜਿਹਾ ਪੁੱਤ ਹਾਂ, ਜਿਹੜਾ ਕਿ ਇਸ ਵਾਰ ਲੋਕ ਸਭਾ ਚੋਣਾਂ ਵਿੱਚ ਖੜ੍ਹਾ ਆ ਸ਼੍ਰੀ anandpur Sahib ਦੀ ਸੀਟ ਤੋਂ। ਮੇਰੀ ਪਾਰਟੀ ਦਾ ਨਾਮ Ekam Sanatan Bharat Dal ਆ ਔਰ ਮੇਰਾ ਚੋਣ ਨਿਸ਼ਾਨ ਬਾਂਸਰੀ, ਭਗਵਾਨ ਸ਼੍ਰੀ ਕ੍ਰਿਸ਼ਨ ਦੀ ਮੁਰਲੀ ਆ। ਅਤੇ ਮੇਰੇ ਇਸ ਚੋਣਾਂ ਵਿੱਚ ਖੜ੍ਹਾ ਹੋਣ ਦਾ ਇੱਕੋ ਇੱਕ ਕਾਰਨ ਇਹ ਆ ਕਿ ਮੈਂ ਆਪਣੇ ਦੇਸ਼ ਦੀ, ਆਪਣੀ ਮਾਤਰ ਭੂਮੀ ਦੀ, ਆਪਣੇ ਸੂਬੇ ਦੀ, ਆਪਣੇ ਹਲਕੇ ਦੀ, ਆਪਣੇ ਭਰਾ ਭੈਣਾਂ ਦੀ ਆਵਾਜ਼ ਸਹੀ ਜਗ੍ਹਾ 'ਤੇ ਉਠਾਉਣਾ ਚਾਹੁੰਦਾ ਹਾਂ। ਆਪਾਂ ਭਾਵੇਂ ਚਾਹੇ ਬਾਹਰ ਰਹਿ ਕੇ ਕਿੰਨਾ ਮਰਜ਼ੀ ਰੌਲਾ ਪਾ ਲਈਏ, ਲੇਕਿਨ ਆਪਣੀ ਆਵਾਜ਼ ਨਹੀਂ ਸੁਣੀ ਜਾਣੀ ਔਰ ਦਬਾ ਆਵਾਜ਼ ਦਬਾ ਦਿੱਤੀ ਜਾਂਦੀ ਹੈ। ਅਤੇ ਇਸ ਲਈ ਮੈਂ ਚੋਣਾਂ ਦੇ ਮਾਧਿਅਮ ਤੋਂ ਪਾਰਲੀਮੈਂਟ ਦੇ ਵਿੱਚ ਜਾ ਕੇ ਆਪਣੇ ਭਰਾ ਭੈਣਾਂ ਦੀ, ਆਪਣੇ ਲੋਕਾਂ ਦੀ ਆਵਾਜ਼ ਬੜੀ ਮਜ਼ਬੂਤੀ ਦੇ ਨਾਲ ਰੱਖਣਾ ਚਾਹੁੰਦਾ ਹਾਂ। ਅਤੇ ਇੱਕ ਗੱਲ ਮੈਂ ਹੋਰ ਸਾਂਝੀ ਕਰਨਾ ਚਾਹੁੰਦਾ ਹਾਂ ਕਿ ਹਰੇਕ ਐਮ ਪੀ ਨੂੰ ਪੰਜ ਕਰੋੜ ਸਾਲਾਨਾ ਮਿਲਦੇ ਆ, ਜਿਹੜੇ ਕਿ ਉਹਨੂੰ ਇੱਕ ਖੇਤਰ, ਇੱਕ ਹਲਕੇ ਦੇ ਵਿੱਚ ਲਾ ਕੇ ਉਸ ਹਲਕੇ ਦੀ ਤਰੱਕੀ ਕਰਨ ਵਾਸਤੇ ਮਿਲਦੇ ਆ। ਲੇਕਿਨ ਕਿਆ ਆਪਣੇ ਹਲਕੇ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਤੇਰ੍ਹਾਂ ਹਲਕੇ ਆ, ਉਹਨਾਂ ਵਿੱਚ ਪੰਜ ਕਰੋੜ ਸਾਲਾਨਾ ਲੱਗ ਰਿਹਾ ਆ, ਪੱਚੀ ਕਰੋੜ ਪੰਜ ਸਾਲਾਂ ਵਿੱਚ ਲੱਗ ਰਿਹਾ ਆ? ਔਰ ਜੇ ਪੰਜ ਕਰੋੜ ਲੱਗਦਾ ਸਾਲ ਦੇ ਵਿੱਚ ਤਾਂ ਆਪਾਂ ਨੂੰ ਦਿਖਣਾ ਚਾਹੀਦਾ ਆ। ਜੇ ਆਪਾਂ ਨੂੰ ਨਹੀਂ ਦਿਖ ਰਿਹਾ ਆ, ਪਿਛਲੇ ਪਝੱਤਰ ਸਾਲਾਂ ਤੋਂ ਆਪਣਾ ਪੈਸਾ ਧੋਖੇ ਦੇ ਨਾਲ ਲੁੱਟਿਆ ਜਾ ਰਿਹਾ ਹੈ। ਅਤੇ ਇਸ ਵਾਸਤੇ ਹੀ ਬਦਲਾਅ ਲਿਆਉਣ ਲਈ ਮੈਂ ਇਸ ਚੋਣਾਂ ਵਿੱਚ ਖੜ੍ਹਾ ਹਾਂ। ਅਤੇ ਪੰਜਾਬ ਦੇ ਮੁੱਦੇ ਬਹੁਤ ਆ: ਪਾਣੀ ਦਾ, ਨਸ਼ਿਆਂ ਦਾ, ਕਿਸਾਨਾਂ ਦਾ, ਐਮ ਐਸ ਪੀ ਦਾ, ਗਊ ਮਾਤਾ, ਗਊ ਰਕਸ਼ਾ ਦਾ, ਗਊ ਅਤੇ ਗਰੀਬ ਦੀ ਰਕਸ਼ਾ, ਜੋ ਕਿ ਆਪਣੇ ਗੁਰੂਆਂ ਨੇ ਵੀ ਆਦੇਸ਼ ਦਿੱਤਾ ਆ। ਇੱਕ ਬੰਦੇ ਨੂੰ ਲੰਬੀ, ਸਵਸਥ, ਖੁਸ਼ਹਾਲ ਅਤੇ ਨਿਰੋਗੀ ਜ਼ਿੰਦਗੀ ਜੀਣ ਲਈ ਕਿਸ ਚੀਜ਼ਾਂ ਦੀ ਲੋੜ ਆ? ਤਿੰਨ ਬੁਨਿਆਦੀ ਚੀਜ਼ਾਂ ਦੀ ਲੋੜ ਆ, ਜੋ ਕਿ ਹੈ ਸਾਫ਼ ਹਵਾ, ਸ਼ੁੱਧ ਪਾਣੀ ਅਤੇ ਭੋਜਨ। ਕੀ ਆਪਾਂ ਨੂੰ ਇਹ ਤਿੰਨ ਬੁਨਿਆਦੀ ਚੀਜ਼ਾਂ ਸਾਫ਼ ਅਤੇ ਸ਼ੁੱਧ ਮਿਲ ਰਹੀਆਂ ਆ? ਨਹੀਂ। ਅੱਜ ਹਵਾ ਪ੍ਰਦੂਸ਼ਣ ਦਿਨੋਂ ਦਿਨ ਵੱਧ ਰਿਹਾ ਆ। ਜਿੱਥੇ ਵੀ ਜਾਓ, ਚਾਹੇ ਦਿੱਲੀ ਹੋਵੇ, ਚਾਹੇ ਪੰਜਾਬ ਹੋਵੇ, ਚਾਹੇ ਹਰਿਆਣਾ ਹੋਵੇ, ਹਰ ਜਗ੍ਹਾ ਧੂੰਆਂ ਹੀ ਧੂੰਆਂ ਦਿਖ ਰਿਹਾ ਆ। ਅਤੇ ਪਾਣੀ ਵੀ, ਉਹਦੇ ਵਿੱਚ ਵੀ ਬਹੁਤ ਪ੍ਰਦੂਸ਼ਣ ਆ ਗਿਆ, ਕਿਉਂਕਿ ਪਾਣੀ ਦੇ ਵਿੱਚ ਜਦੋਂ ਆਪਾਂ ਖੇਤਾਂ ਦੇ ਵਿੱਚ ਯੂਰੀਆ ਕੈਮੀਕਲ ਪਾਉਂਦੇ ਹਾਂ ਤਾਂ ਉਹ ਪਾਣੀ ਦੇ ਵਿੱਚ ਚਲਿਆ ਜਾਂਦਾ ਆ, ਅਤੇ ਉਹੀ ਯੂਰੀਆ ਕੈਮੀਕਲ ਜਿਹੜਾ ਆਪਾਂ ਖੇਤਾਂ ਵਿੱਚ ਪਾ ਰਹੇ ਹਾਂ, ਉਹ ਆਪਣੇ ਭੋਜਨ ਦੇ ਵਿੱਚ ਵੀ ਆ ਰਿਹਾ ਆ। ਅਤੇ ਦੂਸਰੀ ਪਾਣੀ ਦੀ ਬਹੁਤ ਵੱਡੀ ਸਮੱਸਿਆ ਆ, ਜਿਹੜਾ ਕਿ ਪੰਜਾਬ ਦੀ ਬਹੁਤ ਵੱਡੀ ਸਮੱਸਿਆ ਆ, ਕਿ ਪਾਣੀ ਦਾ ਸਤਰ ਦਿਨੋਂ ਦਿਨ ਘੱਟ ਰਿਹਾ ਆ। ਔਰ ਜੇ ਇਸੀ ਤਰੀਕੇ ਨਾਲ ਪਾਣੀ ਦਾ ਸਤਰ ਘੱਟਦਾ ਰਿਹਾ, ਅਗਲੇ ਆਉਣ ਵਾਲੇ ਪੰਦਰਾਂ ਵੀਹ ਸਾਲਾਂ 'ਚ ਪੰਜਾਬ ਦਾ ਹਾਲ ਵੀ ਰਾਜਸਥਾਨ ਵਾਂਗੂ ਹੋ ਜਾਏਗਾ ਅਤੇ ਪੰਜਾਬ ਰੇਗਿਸਤਾਨ ਬਣ ਜਾਏਗਾ। ਅਤੇ ਇਸ ਨੂੰ ਬਚਾਉਣ ਲਈ ਆਪਾਂ ਨੂੰ ਜਲਦੀ ਤੋਂ ਜਲਦੀ ਕੋਈ ਮਜ਼ਬੂਤ ਕਦਮ ਚੁੱਕਣੇ ਚਾਹੀਦੇ ਆ, ਹੋਰ ਜੋ ਕਿ ਆਪਾਂ ਕਰ ਸਕਦੇ ਹਾਂ। ਜੇ ਆਪਾਂ ਵ੍ਰਿਕਸ਼ ਅਤੇ ਪੇੜ ਲਗਾਈਏ ਪੰਜਾਬ 'ਚ, ਨਾ ਕਿ ਪੇੜ ਅਤੇ ਵ੍ਰਿਕਸ਼ ਕੱਟੀਏ, ਤਾਂ ਵਰਸ਼ਾ, ਮੀਂਹ ਇੱਥੇ ਵੱਧ ਜਾਏਗਾ ਅਤੇ ਜਿੰਨੀ ਵੀ ਨਹਿਰਾਂ ਅਤੇ ਨਦੀਆਂ ਆ ਪੰਜਾਬ ਦੀ, ਪੰਜ ਨਦੀਆਂ ਜਿਨ੍ਹਾਂ ਦੇ ਉੱਤੇ ਪੰਜਾਬ ਦਾ ਨਾਮ ਰੱਖਿਆ ਗਿਆ ਪੰਜਾਬ, ਉਹਨਾਂ ਦੇ ਵਿੱਚ ਦੁਬਾਰਾ ਪਾਣੀ ਆ ਜਾਏਗਾ ਅਤੇ ਜ਼ਮੀਨ ਦਾ ਪਾਣੀ ਦਾ ਸਤਰ ਵੀ ਵੱਧ ਜਾਏਗਾ। ਅਤੇ ਪਿਛਲੇ ਪਝੱਤਰ ਸਾਲਾਂ ਤੋਂ ਆਉਣ ਵਾਲੀ ਸਾਰੀ ਸਰਕਾਰਾਂ ਬੜੀ ਬੁਰੀ ਤਰ੍ਹਾਂ ਨਾਕਾਮਯਾਬ ਰਹੀਆਂ ਆ। ਇਹ ਇਸ ਦੇਸ਼ ਦੇ ਲੋਕਾਂ ਨੂੰ, ਆਪਾਂ ਨੂੰ ਸਾਫ਼ ਬੁਨਿਆਦੀ ਚੀਜ਼ਾਂ, ਹਵਾ, ਪਾਣੀ ਅਤੇ ਭੋਜਨ ਤੱਕ ਨਹੀਂ ਉਪਲਬਧ ਕਰਾ ਪਾਈਆਂ। ਅਤੇ ਇਸ ਲਈ ਆਪਾਂ ਨੂੰ ਇਸ ਵਾਰ ਬੜੀ ਸੋਚ ਸਮਝ ਕੇ ਵੋਟ ਪਾਉਣੀ ਚਾਹੀਦੀ ਆ, ਕਿਉਂਕਿ ਪ ਪੰਜਾਬ ਦਾ ਭਵਿੱਖ ਆਪਣੇ ਹੱਥ ਵਿੱਚ ਆ। ਆਪਣੀ ਇੱਕ ਵੋਟ ਨਾਲ ਆਪਾਂ ਪੰਜਾਬ ਦੇ ਭਵਿੱਖ ਨੂੰ ਬਚਾ ਸਕਦੇ ਹਾਂ। ਇਸ ਲਈ ਮੈਂ ਚਾਹੁੰਦਾ ਹਾਂ ਤੁਸੀਂ ਸਾਨੂੰ ਸਮਰਥਨ ਕਰੋ, ਬਾਂਸੁਰੀ ਨੂੰ ਵੋਟ ਪਾਓ ਇਸ ਵਾਰੀ, ਅਤੇ ਅਸੀਂ ਪੰਜਾਬ ਦੀ ਆਵਾਜ਼ ਬੜੀ ਮਜ਼ਬੂਤੀ ਨਾਲ ਪਾਰਲੀਮੈਂਟ 'ਚ ਰੱਖ ਕੇ ਪੰਜਾਬ ਦੇ ਬੰਦਿਆਂ ਨੂੰ ਮਿਲਣ ਵਾਲੇ, ਆਪਣੇ ਹਲਕਿਆਂ ਦੇ ਬੰਦਿਆਂ ਨੂੰ ਮਿਲਣ ਵਾਲੇ ਪੰਜ ਕਰੋੜ ਦੇ ਪੰਜ ਕਰੋੜ ਪੂਰੇ ਦੇ ਪੂਰੇ ਪੂਰੇ ਹਲਕੇ ਵਿੱਚ ਲੱਗੂਗਾ। ਮੈਂ ਆਪਣੇ ਦੇਸ਼ ਦੇ ਲੋਕਾਂ ਨੂੰ ਲੁੱਟਣ ਵਾਸਤੇ ਚੁਣਾਵ ਨਹੀਂ ਲੜ ਰਿਹਾ। ਪੰਜ ਕਰੋੜ ਦਾ ਇੱਕ ਇੱਕ ਪੈਸੇ ਦਾ ਹਿਸਾਬ, ਇੱਕ ਇੱਕ ਰੁਪਈਆ ਮੈਂ ਪੂਰੇ ਦੇ ਪੂਰੇ ਹਲਕੇ ਵਿੱਚ ਲਾਊਂਗਾ, ਜਿਹਦਾ ਕਿ ਮੈਂ ਕੁਛ ਸੋਚ ਕੇ ਵੀ ਰੱਖਿਆ ਆ। ਜੇ ਮੈਂ ਸੌ ਰੁਪਏ ਦੇ ਹਿਸਾਬ ਨਾਲ ਪੇੜ ਖਰੀਦਾਂ ਅਤੇ ਮੈਂ ਇੱਕ ਤਿੰਨ ਕਰੋੜ ਦੇ ਵਿੱਚ ਤਿੰਨ ਲੱਖ ਪੇੜ ਖਰੀਦ ਸਕਦਾ ਹਾਂ, ਅਤੇ ਅਗਲੇ ਆਉਣ ਵਾਲੇ ਪੰਜ ਸਾਲਾਂ 'ਚ ਪੰਦਰਾਂ ਲੱਖ ਪੇੜ ਲਗਾ ਕੇ ਆਪਣੇ ਹਲਕੇ ਦੇ ਹਰ ਇੱਕ ਬੰਦੇ ਮਗਰ ਇੱਕ ਪੇੜ ਉਗਾ ਸਕੂੰਗਾ ਘੱਟ ਤੋਂ ਘੱਟ, ਅਤੇ ਜਿਹਦੇ ਨਾਲ ਬਹੁਤ ਜ਼ਿਆਦਾ ਫਲਾਂ ਦੀ ਪੈਦਾਵਾਰ ਹੋਏਗੀ, ਬਹੁਤ ਜ਼ਿਆਦਾ ਪੱਤੇ ਬਣਨਗੇ, ਜਿਹਨਾਂ ਕਿ ਖਾਦ ਬਣੇਗੀ, ਜੈਵਿਕ ਖਾਦ, ਜਿਹੜੀ ਕਿ ਖੇਤਾਂ ਵਿੱਚ ਪਾਈ ਜਾਏਗੀ, ਅਤੇ ਇਹਦੇ ਨਾਲ ਆਪਣਾ ਦੇਸ਼, ਆਪਣਾ ਸੂਬਾ, ਆਪਣਾ ਹਲਕਾ ਆਤਮ ਨਿਰਭਰ ਬਣੇਗਾ। ਅਤੇ ਆਪਾਂ ਗਊ ਰਕਸ਼ਾ ਅਤੇ ਸਟੱਡ ਫਾਰਮ ਵੱਲ ਵੀ ਕੰਮ ਕਰਨੇ ਆ। ਆਪਣੇ ਪੰਜਾਬ ਦੇ ਵਿੱਚ ਨਸ਼ਾ ਵੀ ਇੱਕ ਬਹੁਤ ਵੱਡਾ ਮੁੱਦਾ ਆ। ਆਪਣੀ ਨਵੀਂ ਜਨਰੇਸ਼ਨ, ਆਪਣੀ ਨਵੀਂ ਪੀੜ੍ਹੀ, ਉਹਨੂੰ ਨਸ਼ਿਆਂ ਦੇ ਵਿੱਚ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਪਾਇਆ ਜਾ ਰਿਹਾ ਹੈ, ਅਤੇ ਨਸ਼ੇ ਦਾ ਵੀ ਸਮਾਧਾਨ ਆਪਾਂ ਕਰਨਾ ਚਾਹੁੰਦੇ ਹਾਂ, ਅਤੇ ਉਸ ਸਮਾਧਾਨ ਲਈ ਆਪਾਂ ਨੂੰ ਦੁਨੀਆ ਦੇ ਲੈਵਲ ਦੇ ਰੀਹੈਬ ਸੈਂਟਰ ਬਣਾਉਣਾ, ਅਤੇ ਉਸ ਰੀਹੈਬ ਸੈਂਟਰ ਇਹੋ ਜਿਹੇ ਹੋਣਗੇ ਜਿਹਦੇ ਵਿੱਚ ਆਪਣੇ ਜਿਹੜੇ ਨਸ਼ੇ 'ਚ ਪੈ ਚੁੱਕੇ ਬੰਦੇ ਆ, ਬੱਚੇ ਆ, ਉਹਨਾਂ ਨੂੰ ਜ਼ਿੰਦਗੀ ਦਾ, ਜਿਉਣ ਦਾ ਅਸਲੀ ਮਤਲਬ ਸਮਝਾਇਆ ਜਾਏਗਾ, ਕੁਦਰਤ ਨਾਲ ਜੋੜਿਆ ਜਾਏਗਾ, ਪਰਿਆਵਰਨ ਨਾਲ ਜੋੜਿਆ ਜਾਏਗਾ, ਉਹਨਾਂ ਨੂੰ ਕੈਂਪ 'ਤੇ ਲੈ ਕੇ ਜਾਇਆ ਜਾਏਗਾ, ਉਹਨਾਂ ਨੂੰ ਪਹਾੜਾਂ ਵਿੱਚ ਲੈ ਕੇ ਜਾਏਗਾ, ਉਹਨਾਂ ਨੂੰ ਟਰੈਕਿੰਗ 'ਤੇ ਲੈ ਕੇ ਜਾਇਆ ਜਾਏਗਾ, ਜੈ ਜਿੱਦਾਂ ਕਿ ਸਾਰੀ ਦੁਨੀਆ ਦੇ ਰੀਹੈਬ ਸੈਂਟਰ ਹੁੰਦੇ ਆ। ਉਹ ਨਸ਼ੇ ਛੁਡਾਉਣ ਵਾਸਤੇ ਜ਼ਿੰਦਗੀ ਦੇ ਨਾਲ, ਕੁਦਰਤ ਨਾਲ, ਪ੍ਰਕਿਰਤੀ ਨਾਲ ਜੋੜਦੇ ਆ ਬੰਦਿਆਂ ਨੂੰ, ਅਤੇ ਫਿਰ ਉਹਨਾਂ ਨੂੰ, ਨਸ਼ੇ 'ਚ ਪਏ ਬੰਦੇ ਨੂੰ ਉਸ ਬਾਰੇ 'ਚ ਪਤਾ ਲੱਗਦਾ ਕਿ ਜ਼ਿੰਦਗੀ ਦਾ ਅਸਲੀ ਮਜ਼ਾ ਤਾਂ ਨਸ਼ੇ 'ਚ ਨਹੀਂ ਹੈ।
ਅਤੇ ਹੋਰ ਜਿਹੜੀ ਨਵੀਂ ਪੀੜ੍ਹੀ ਆ ਰਹੀ ਹੈ, ਜਿਨ੍ਹਾਂ ਨੂੰ ਨਸ਼ਿਆਂ ਤੋਂ ਆਪਾਂ ਪਹਿਲਾਂ ਹੀ ਬਚਾਉਣਾ, ਉਹਨਾਂ ਦੇ ਵਾਸਤੇ ਆਪਾਂ ਸਪੋਰਟਸ ਦੇ ਮਾਧਿਅਮ ਨਾਲ ਛੁਡਾਵਾਂਗੇ, ਫੁੱਟਬਾਲ ਕਲੱਬ ਖੋਲ੍ਹਾਂਗੇ। ਆਪਣੇ ਦੇਸ਼ ਦੀ ਰਾਸ਼ਟਰੀ ਗੇਮ ਹਾਕੀ ਆ। ਹਾਕੀ ਜਿਹੜੀ ਆ, ਆਪਣੇ ਪੰਜਾਬ ਦੀ ਟੀਮ ਨੇ ਹਾਕੀ ਦੇ ਵਿੱਚ ਕਈ ਝੰਡੇ ਗੱਡੇ ਆ ਅਤੇ ਕਈ ਮੈਡਲ ਅਤੇ ਟਰੋਫੀਆਂ ਜਿੱਤੀਆਂ। ਲੇਕਿਨ ਅੱਜ ਦੇ ਜ਼ਮਾਨੇ 'ਚ ਆਪਣੀ ਰਾਸ਼ਟਰ ਗੇਮ ਅਤੇ ਪੰਜਾਬ ਦੇ ਵਿੱਚ ਹਾਕੀ ਨੂੰ ਇੱਕ ਤਰੀਕੇ ਨਾਲ ਖਤਮ ਕਰ ਦਿੱਤਾ ਜਾ ਗਿਆ ਆ। ਅਤੇ ਇਸ ਲਈ ਆਪਾਂ ਸਪੋਰਟਸ ਅਤੇ ਗੇਮ ਦੇ ਮਾਧਿਅਮ ਨਾਲ ਨਵੇਂ ਆਉਣ ਵਾਲੇ ਜਨਰੇਸ਼ਨ ਨੂੰ ਨਸ਼ਿਆਂ ਤੋਂ ਪਹਿਲਾਂ ਹੀ ਦੂਰ ਰੱਖਾਂਗੇ, ਕਿਉਂਕਿ ਜਿਹੜੇ ਸਪੋਰਟਸ, ਵਰਜਿਸ਼ ਔਰ ਸਿਹਤ ਵੱਲ ਧਿਆਨ ਦਿੰਦੇ ਆ, ਉਹ ਕਦੇ ਵੀ ਨਸ਼ਿਆਂ ਦੇ ਵਿੱਚ ਨਹੀਂ ਪੈਣਗੇ। ਅਤੇ ਇੱਦਾਂ ਆਪਾਂ ਨਸ਼ੇ ਦਾ ਵੀ ਸਮੱਸਿਆ ਦਾ ਹੱਲ ਕਰ ਸਕਦੇ ਹਾਂ। ਆਪਣੇ ਦੇਸ਼ ਵਿੱਚ ਧਰਮਾਂਤਰਨ ਵੀ ਬੜੀ ਜ਼ੋਰੋਂ ਸ਼ੋਰਾਂ ਨਾਲ ਚੱਲ ਰਿਹਾ। ਈਸਾਈਅਤ ਨੂੰ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਫੈਲਾਇਆ ਜਾ ਰਿਹਾ। ਪੰਜਾਬ ਦੇ ਵਿੱਚ ਏਸ਼ੀਆ ਦਾ ਸਭ ਤੋਂ ਵੱਡਾ ਚਰਚ ਬਣ ਰਿਹਾ, ਜਿਹਦੀ ਕਿ ਲਾਗਤ ਦੋ ਹਜ਼ਾਰ ਕਰੋੜ ਰੁਪਈਆ ਹੈ। ਔਰ ਉਹ ਪੈਸਾ ਜੇ ਆਪਣੇ ਦੇਸ਼ ਦੀ, ਆਪਣੇ ਪੰਜਾਬ ਦੀ, ਆਪਣੇ ਹਲਕੇ ਦੀ ਤਰੱਕੀ ਲਾਇਆ ਜਾਵੇ ਤਾਂ ਆਪਣੇ ਦੇਸ਼ ਦੇ ਲੋਕਾਂ ਨੂੰ ਬਹੁਤ ਫਾਇਦਾ ਹੋਗਾ। ਲੇਕਿਨ ਇਹ ਕੁਝ ਵਿਦੇਸ਼ੀ ਤਾਕਤਾਂ ਦੇ ਚੰਗੁਲ 'ਚ ਫਸਣ ਤੋਂ ਬਾਅਦ 'ਚ ਇਹ ਪੈਸਾ ਚਰਚਾਂ ਦੇ ਵਿੱਚ ਲਗਾ ਕੇ ਬਰਬਾਦ ਕੀਤਾ ਜਾ ਰਿਹਾ ਆ। ਅਤੇ ਇਸ ਲਈ ਆਪਾਂ ਨੂੰ ਜਾਗਣਾ ਆ ਅਤੇ ਸਮਝਣਾ ਆ ਕਿ ਆਪਣਾ ਜਿਹੜਾ ਵੈਦਿਕ ਸੱਤਿਆ ਸਨਾਤਨ ਵੈਦਿਕ ਧਰਮ ਆ, ਉਹ ਤੋਂ ਉੱਪਰ ਕੁਛ ਵੀ ਨਹੀਂ ਆ। ਸਾਰੀ ਦੁਨੀਆ ਨੇ ਇਸ ਸੱਤਿਆ ਸਨਾਤਨ ਵੈਦਿਕ ਧਰਮ ਦਾ ਲੋਹਾ ਮੰਨਿਆ। ਅੱਜ ਦੀ ਡੇਟ 'ਚ ਸਾਰੀ ਦੁਨੀਆ ਦੇ ਵਿੱਚ, ਚਾਹੇ Europe, America, Canada, Australia, New Zealand, ਹਰ ਜਗ੍ਹਾ ਈਕੋ ਵਿਲੇਜਿਸ, ਵੈਦਿਕ ਈਕੋ ਵਿਲੇਜਿਸ ਬਣੇ ਹੋਏ ਆ, ਜਿਹਦੇ ਕਿ ਵਿੱਚ ਲੋਕ ਵੈਦਿਕ ਤਰੀਕੇ ਨਾਲ ਜੀ ਰਹੇ ਆ, ਬੈਲਾਂ ਨਾਲ ਖੇਤੀ ਕਰ ਰਹੇ ਆ, ਜੈਵਿਕ ਖੇਤੀ ਕਰ ਰਹੇ ਆ ਅਤੇ ਜੈਵਿਕ ਖਾ ਰਹੇ ਆ, ਹੋਰ ਉਹ ਸਰਕਾਰਾਂ ਦੇ ਚੰਗੁਲ ਤੋਂ ਬਾਹਰ ਨਿਕਲ ਰਹੇ ਆ। ਲੇਕਿਨ ਆਪਣੇ ਦੇਸ਼ ਦੇ ਲੋਕ, ਬੜੀ ਦੁਖਦ ਗੱਲ ਇਹ ਹੈ ਕਿ ਆਪਣੇ ਲੋਕ ਸਰਕਾਰਾਂ ਦੇ ਚੰਗੁਲ ਦੇ ਵਿੱਚ ਹੋਰ ਅਤੇ ਹੋਰ ਗਹਿਰਾ ਫਸ ਰਹੇ ਆ। ਅਤੇ ਆਪਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ, ਪੂਰੇ ਦੁਨੀਆ ਨੂੰ ਆਪਾਂ ਦੇਖ ਕੇ ਆਪਾਂ ਵੀ ਆਪਣੇ ਮੂਲ ਵੈਦਿਕ ਧਰਮ ਨੂੰ ਅਪਣਾ ਕੇ ਸਰਕਾਰਾਂ ਦੇ ਚੰਗੁਲ ਤੋਂ ਬਾਹਰ ਨਿਕਲ ਸਕਦੇ ਹਾਂ। ਅਤੇ ਜਿਹੜਾ ਕਿ ਟੈਕਸ ਲੱਗਦਾ ਸੀ, ਜਿਹਨੂੰ ਕਿ ਕਹਿੰਦੇ ਸੀ ਮੁਗਲ ਕਾਲ 'ਚ ਜਜ਼ੀਆ ਮੰਦਰਾਂ 'ਤੇ, ਅਤੇ ਬ੍ਰਿਟਿਸ਼ ਨੇ ਵੀ, ਗੋਰਿਆਂ ਨੇ ਵੀ ਆਪਣੇ ਸਰਕਾਰਾਂ 'ਤੇ, ਆਪਣੇ ਮੰਦਰਾਂ 'ਤੇ ਉਸ ਸਮੇਂ ਟੈਕਸ ਲਗਾਇਆ, ਜਿਹੜਾ ਕਿ ਕਾਂਗਰਸ ਸਰਕਾਰ ਨੇ ਪਿਛਲੇ ਸੱਤਰ ਸਾਲਾਂ ਤੋਂ ਅਤੇ ਹੋਰ ਮੌਜੂਦਾ ਸਰਕਾਰ ਨੇ ਪਿਛਲੇ ਦਸ ਸਾਲਾਂ ਤੋਂ ਜਾਰੀ ਰੱਖਿਆ ਆ। ਆਪਣੇ ਉੱਤਰ ਭਾਰਤ ਦਾ ਸਭ ਤੋਂ ਵੱਡਾ ਮੰਦਿਰ ਮਾਤਾ ਵੈਸ਼ਨੂੰ ਮਾਤਾ ਵੈਸ਼ਨੂੰ ਦੇਵੀ ਮੰਦਿਰ, ਪੰਜ ਸੌ ਕਰੋੜ ਦਾ ਚੜ੍ਹਾਵਾ, ਜਿਹੜੇ ਕਿ ਵੈਸ਼ਨੂੰ ਦੇਵੀ ਸ਼ਰਾਈਨ ਬੋਰਡ ਦੇ ਵਿੱਚ ਸਰਕਾਰੀ ਬੰਦੇ ਬੈਠੇ ਆ, ਉਹ ਲੈ ਜਾ ਕੇ ਅਲਪਸੰਖਿਅਕ ਮੁਸਲਮਾਨਾਂ ਦੇ ਵਿੱਚ ਵੰਡ ਰਹੇ ਆ। ਜਿਹੜੇ ਰੋਹਿੰਗੀਆ ਆਏ ਆ, ਬੰਗਲਾਦੇਸ਼ੀ ਬਾਹਰਲੇ ਦੇਸ਼ ਤੋਂ ਆਏ ਆ, ਉਹਨਾਂ ਨੂੰ ਪੈਸਾ ਸਾਡੇ ਮੰਦਰਾਂ ਦਾ ਜਾ ਰਿਹਾ ਆ। ਅਤੇ ਆਪਾਂ ਸਭ ਤੋਂ ਪਹਿਲਾਂ ਜਿੰਨੇ ਵੀ ਮੰਦਰ ਆਪਣੇ ਦੇਸ਼ ਦੇ ਆ, ਉਹਨਾਂ ਤੋਂ ਜਿਹੜਾ ਸਰਕਾਰੀ ਟੈਕਸ ਲਿਆ ਜਾ ਰਿਹਾ ਆ, ਟੈਕਸ ਲਗਾਇਆ ਜਾ ਰਿਹਾ, ਉਹ ਛੁਡਵਾਉਣ ਦੀ ਗੱਲ ਕਰਾਂਗੇ ਪਾਰਲੀਮੈਂਟ ਦੇ ਵਿੱਚ। ਕੁਛ ਸਾਲ ਪਹਿਲਾਂ ਆਪਣੇ ਦੇਸ਼ ਦੇ ਵਿੱਚ ਗਊਧਨ, ਪਸ਼ੂ ਧਨ ਬਹੁਤ ਜ਼ਿਆਦਾ ਸੀ ਅਤੇ ਉਸ ਸਮੇਂ ਆਪਣੇ ਦੇਸ਼ ਦੀ ਜਿਹੜੀ ਰੁਪਈਏ ਦੀ ਕੀਮਤ, ਜਿਹੜੀ ਰੁਪਈਏ ਦੀ ਵੈਲਿਊ ਸੀ, ਉਹ ਸਾਰੀ ਦੁਨੀਆ ਨਾਲੋਂ ਵੱਧ ਸੀ। ਲੇਕਿਨ ਅੱਜ ਜਿੱਦਾਂ ਜਿੱਦਾਂ ਸਾਡੇ ਦੇਸ਼ ਦੀ ਗਊ ਮਾਤਾ ਦਾ ਪਤਨ ਹੋ ਰਿਹਾ ਆ, ਜਿੱਦਾਂ ਜਿੱਦਾਂ ਉਹਨੂੰ ਮਾਰਿਆ ਜਾ ਰਿਹਾ, ਖਤਮ ਕੀਤਾ ਜਾ ਰਿਹਾ ਆ, ਉੱਦਾਂ ਉੱਦਾਂ ਆਪਣੇ ਦੇਸ਼ ਦੀ ਕੀਮਤ, ਆਪਣੇ ਦੇਸ਼ ਦੇ ਰੁਪਈਏ ਦੀ ਕੀਮਤ ਡਾਲਰ ਮੁਕਾਬਲੇ ਗਿਰੀ ਜਾ ਰਹੀ ਆ। ਅੱਜ ਦੀ ਤਰੀਕ ਦੇ ਵਿੱਚ ਦੋ ਹਜ਼ਾਰ ਚੌਵੀ 'ਚ ਆਪਣਾ ਇੱਕ ਇੱਕ ਡਾਲਰ ਦੇ ਮਗਰ ਆਪਣਾ ਰੁਪਈਆ ਅੱਸੀ ਰੁਪਈਏ ਆ, ਜਦ ਕਿ ਇੱਕ ਸਮੇਂ ਇਹੋ ਜਿਹਾ ਸੀ ਕਿ ਆਪਣੇ ਦੇਸ਼ ਦਾ ਰੁਪਈਆ ਸਾਰੀ ਦੁਨੀਆ 'ਚ ਮਜ਼ਬੂਤ ਸੀ। ਅਤੇ ਇਸ ਲਈ ਆਪਾਂ ਨੂੰ ਆਪਣੀ ਮੂਲਤਾ ਪਛਾਣ ਕੇ, ਆਪਣੇ ਪੁਰਾਣੇ ਵੈਦਿਕ ਤੌਰ ਤਰੀਕੇ ਅਪਣਾ ਕੇ ਆਪਾਂ ਨੂੰ ਆਤਮ ਨਿਰਭਰ ਹੋਣਾ ਚਾਹੀਦਾ ਆ। ਅਤੇ ਇਸ ਲਈ ਸਾਨੂੰ ਤੁਸੀਂ ਸਪੋਰਟ ਕਰੋ, ਵੋਟ ਕਰੋ ਅਤੇ ਅਸੀਂ ਆਪਣੇ ਦੇਸ਼ ਨੂੰ ਆਤਮ ਨਿਰਭਰ ਕਰ ਸਕੇ, ਕਿਉਂਕਿ ਅੱਜ ਦੀ ਸਰਕਾਰਾਂ ਸਿਰਫ ਵੱਡੀ ਵੱਡੀ ਕੰਪਨੀਆਂ ਨੂੰ ਠੇਕੇ ਦੇ ਰਹੀਆਂ ਆ। ਆਮ ਬੰਦਾ, ਮਿਡਲ ਕਲਾਸ ਨੂੰ ਬਹੁਤ ਦਬਾਇਆ ਜਾ ਰਿਹਾ ਹੈ। ਸਭ ਤੋਂ ਜ਼ਿਆਦਾ ਟੈਕਸ ਮਿਡਲ ਕਲਾਸ ਬੰਦੇ ਤੋਂ ਲਿੱਤਾ ਜਾ ਰਿਹਾ, ਮਿਡਲ ਕਲਾਸ ਬੰਦੇ ਤੋਂ, ਜਿਹੜਾ ਕਿ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਚਾਹ ਰਿਹਾ ਸਕੂਲ, ਯੂਨੀਵਰਸਿਟੀ, ਜਿਹੜਾ ਕਿ ਇਸ ਦੇਸ਼ ਦੀ ਤਰੱਕੀ ਵਿੱਚ ਯੋਗਦਾਨ ਦੇਣਗੇ, ਉਹਨਾਂ 'ਤੇ ਟੈਕਸ ਤੋਂ tax, G S T, income tax ਲਗਾਇਆ ਜਾ ਰਿਹਾ। ਜਿਹੜੇ ਕਿ ਅਲਪ ਸੰਖਿਅਕ ਹੈ ਇਸ ਦੇਸ਼ ਦੇ, ਜਿਹੜੇ ਕਿ ਗਰੀਬ ਕਹੇ ਜਾਂਦੇ ਆ, ਉਹਨਾਂ ਤੋਂ ਕੋਈ ਟੈਕਸ ਨਹੀਂ ਲਿੱਤਾ ਜਾ ਰਿਹਾ, ਜਦ ਕਿ ਉਹਨਾਂ ਲਈ ਸੁਵਿਧਾਵਾਂ, ਅਲੱਗ ਅਲੱਗ ਯੋਜਨਾਵਾਂ ਸ਼ੁਰੂ ਕੀਤੀ ਜਾ ਰਹੀ ਹੈ। ਇਸਲਾਮਿਕ ਲੋਕਾਂ ਦੀ ਮੈਂ ਗੱਲ ਕਰ ਰਿਹਾ ਹਾਂ ਅਤੇ ਉਹਨਾਂ ਲਈ ਨਵੀਂ ਨਵੀਂ ਸਕੀਮਾਂ ਸ਼ੁਰੂ ਕੀਤੀ ਜਾ ਰਹੀ ਹੈ। ਜੇ ਸਕੀਮ ਕੋਈ ਸ਼ੁਰੂ ਕਰਨੀ ਹੈ, ਉਹ ਸਾਰੇ ਆਪਣੇ ਦੇਸ਼ ਵਾਸੀਆਂ ਲਈ ਹੋਣੀ ਚਾਹੀਦੀ, ਨਾ ਕਿ ਕਿਸੇ ਇੱਕ ਹਿੱਸੇ ਲਈ। ਜੋ ਜਿਨ੍ਹਾਂ ਕੋ ਅਲਪਸੰਖਿਅਕ ਜਿਹਨੂੰ ਨੂੰ ਕਹਿ ਰਹੇ ਹਾਂ ਆਪਾਂ, ਉਹ ਇਸ ਦੇਸ਼ ਦੀ ਦੂਸਰੀ ਸਭ ਤੋਂ ਵੱਡੀ ਆਬਾਦੀ ਆ ਔਰ ਸਭ ਤੋਂ ਜ਼ਿਆਦਾ ਟੈਕਸ ਪੇਅਰ ਦੇ ਪੈਸੇ ਦਾ ਫਾਇਦਾ ਉਹ ਅਲਪਸੰਖਿਅਕ ਉਠਾ ਰਹੇ ਆ ਅੱਜ ਦੀ ਡੇਟ 'ਚ। ਅਤੇ ਇਸ ਵਾਸਤੇ ਆਪਾਂ ਨੂੰ ਜਾਗਣ ਦੀ ਲੋੜ ਆ, ਆਪਣੇ ਹੱਕ ਮੰਗਣ ਦੀ ਲੋੜ ਆ ਅਤੇ ਆਪਣੇ ਹੱਕ ਦੀ ਆਵਾਜ਼ ਉਠਾਉਣ ਲਈ, ਆਪਣੇ ਦੇਸ਼ ਦੀ, ਆਪਣੀ ਧਰਤੀ ਦੀ ਆਵਾਜ਼ ਉਠਾਉਣ ਲਈ ਹੀ ਇਸ ਵਾਰ ਵੋਟ ਕਰੋ। ਆਪਣੀ ਵੋਟ ਬਰਬਾਦ ਨਾ ਕਰੋ। ਕਿਸੇ ਵੀ ਵੱਡੀ ਪਾਰਟੀ ਨੂੰ ਸਿਰਫ ਪਾਰਟੀ ਦਾ ਨਾਮ ਦੇ ਕੇ ਵੋਟ ਨਾ ਕਰੋ। ਆਪਣੇ candidate ਨੂੰ ਪਛਾਣੋ, ਆਪਣੇ candidate ਦੇ ਵਿਚਾਰ ਪਛਾਣ ਕੇ ਜੇ ਤੁਹਾਡੇ ਨੂੰ ਲੱਗਦਾ ਹੈ ਕਿ ਤੁਹਾਡਾ candidate ਵਿਚਾਰ ਉਹਨਾਂ ਦੇ ਸਹੀ ਆ ਹੋਰ ਸਹੀ ਕੰਮ ਦਿਸ਼ਾ ਵੱਲ ਜਾ ਰਹੇ ਆ, ਤਾਂ ਹੀ ਤੁਸੀਂ ਉਹਨਾਂ ਨੂੰ ਵੋਟ ਕਰੋ। ਪਾਰਟੀ ਦੇ ਨਾਮ 'ਤੇ ਵੋਟ ਆਪਣੀ ਬਰਬਾਦ ਨਾ ਕਰੋ, ਕਿਉਂਕਿ ਅੱਜ ਦੇ ਸਮੇਂ 'ਚ ਜਿੰਨੇ ਵੀ ਐਮ ਪੀ ਬੈਠੇ ਆ, ਪਿਛਲੇ ਪਝੱਤਰ ਸਾਲਾਂ ਤੋਂ ਉਹੀ ਬੰਦੇ ਐਮ ਪੀ ਉਹਨਾਂ ਦੀ ਹੀ ਫੈਮਿਲੀ 'ਚੋਂ ਬਣ ਰਹੇ ਆ, ਉਹਨਾਂ ਦੇ ਦਾਦੇ ਪੜਦਾਦੇ। ਜੇ ਉਹ ਆਪ ਐਮ ਪੀ ਨਹੀਂ ਬਣ ਪਾ ਰਹੇ ਆ ਤਾਂ ਆਪਣੀ ਵਾਈਫ ਨੂੰ, ਆਪਣੀ ਘਰਵਾਲੀ ਨੂੰ ਸੀਟ 'ਤੇ ਖੜ੍ਹਾ ਕਰ ਦਿੰਦੇ ਆ। ਹੋਰ ਆਉਣ ਵਾਲੇ ਅੱਗੇ ਸਮੇਂ 'ਚ ਵੀ ਉਹ ਆਪਣੇ ਬੱਚਿਆਂ ਨੂੰ ਹੀ ਇਹ ਸੀਟਾਂ ਦੇਣਗੇ। ਅਤੇ ਇਸ ਲਈ ਆਪਾਂ ਨੂੰ ਇੱਕ ਸੌ ਚੁਤਾਲੀ ਕਰੋੜ ਲੋਕਾਂ ਵਿੱਚੋਂ ਹਰ ਪੰਜ ਸਾਲ 'ਚ ਨਵੇਂ ਐਮ ਪੀਆਂ ਦੀ ਲੋੜ ਆ, ਨਾ ਕਿ ਉਹੀ ਪੁਰਾਣੇ ਐਮ ਪੀ ਜਿਹੜੇ ਕਿ ਪਾਰਟੀਆਂ ਬਦਲ ਬਦਲ ਕੇ ਦੁਬਾਰਾ ਲੋਕ ਸਭਾ ਵਿੱਚ ਬੈਠ ਰਹੇ ਆ ਔਰ ਦੇਸ਼ ਨੂੰ ਲੁੱਟ ਰਹੇ ਆ। ਅਤੇ ਇਸ ਲਈ ਇਹ ਗੱਲ ਸਮਝੋ ਕਿ ਜਿਹੜੇ ਪੁਰਾਣੇ ਐਮ ਪੀ ਆ, ਜਿਨ੍ਹਾਂ ਨੇ ਪੰਜ ਸਾਲਾਂ 'ਚ ਕੁਛ ਨਹੀਂ ਕੀਤਾ, ਉਹ ਪਾਰਟੀ ਬਦਲ ਕੇ ਦੇਸ਼ ਦਾ ਭਲਾ ਕਿੱਦਾਂ ਕਰ ਸਕਦੇ ਆ, ਲੋਕਾਂ ਦਾ ਭਲਾ ਕਿੱਦਾਂ ਕਰ ਸਕਦੇ ਆ? ਅਤੇ ਇਸ ਲਈ ਮੇਰੇ ਜਿਹੋ ਜਿਹਾ ਇੱਕ ਆਮ ਆਦਮੀ, ਇੱਕ ਸਾਧਾਰਨ ਬੰਦਾ ਇਸ ਇਲੈਕਸ਼ਨਾਂ 'ਚ ਖੜ੍ਹਾ ਹੋ ਰਿਹਾ ਆ, ਕਿਉਂਕਿ ਆਪਾਂ ਜਿਹੜਾ ਆਪਣੀ ਨਈ ਸੋਚ ਲੈ ਕੇ ਆਉਣੀ ਹੈ, ਜਿਹੜੇ ਕਿ ਪੁਰਾਤਨ ਵੈਦਿਕ ਸੋਚ ਆ। ਅਤੇ ਸਾਨੂੰ ਸਪੋਰਟ ਕਰੋ, ਬਾਂਸੁਰੀ ਨੂੰ ਵੋਟ ਪਾਓ ਇਸ ਵਾਰੀ। ਅਤੇ ਆਪਾਂ ਮੈਂ ਆਪਣਾ ਨੰਬਰ ਵੀ ਅੱਜ ਇਸ ਵੀਡੀਓ ਦੇ ਮਾਧਿਅਮ ਨਾਲ ਜਾਰੀ ਕਰ ਰਿਹਾ ਹਾਂ। ਤੁਸੀਂ ਕਿਸੇ ਨੇ ਵੀ ਕੋਈ ਵੀ ਸਵਾਲ ਆ, ਮੈਨੂੰ ਸਿੱਧਾ ਫੋਨ ਜਾਂ WhatsApp ਜਾਂ ਟੈਕਸਟ ਮੈਸੇਜ ਦੇ ਮਾਧਿਅਮ ਨਾਲ ਮੈਨੂੰ ਸੰਪਰਕ ਕਰ ਸਕਦੇ ਹੋ। ਮੇਰਾ ਫੋਨ ਨੰਬਰ ਹੈਗਾ ਆ ਬਾਹਠ ਤਿੰਨ ਸੌ ਚੁਰਾਨਵੇਂ ਇੱਕ ਇੱਕੀ ਜ਼ੀਰੋ ਛਿਹੱਤਰ। ਅਤੇ ਮੈਂ ਇੱਕ ਵਾਰ ਫਿਰ ਦੱਸ ਦਿੰਦਾ ਆਪਣਾ ਫੋਨ ਨੰਬਰ ਬਾਹਠ ਤਿੰਨ ਸੌ ਚੁਰਾਨਵੇਂ ਇੱਕੀ ਜ਼ੀਰੋ ਛਿਹੱਤਰ। ਮੈਨੂੰ ਸਿੱਧਾ ਸੰਪਰਕ ਕਰੋ ਅਤੇ ਮੈਂ ਤੁਹਾਡੀ ਹਰ ਇੱਕ ਗੱਲ ਦਾ ਜਵਾਬ ਦਊਂਗਾ, ਹੁਣ ਵੀ ਦਊਂਗਾ ਅਤੇ ਜੇ ਤੁਸੀਂ ਮੈਨੂੰ ਜਿਤਾ ਕੇ ਲੋਕ ਸਭਾ 'ਚ ਪਹੁੰਚਾਇਆ ਫਿਰ ਵੀ ਦਊਂਗਾ। ਹਰ ਹਰ ਮਹਾਦੇਵ, ਜੈ ਮਾਤਾ ਦੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।